ਧਿਆਨ ਸਿੰਘ ਮੰਡ ਨੇ ਦੋ ਹਜ਼ਾਰ ਸਤਾਈ ਨੂੰ ਫੋਕਸ ਕੀਤਾ, ਜਿਸ ਤਰ੍ਹਾਂ ਸਰਬਜੀਤ ਸਿੰਘ ਉੱਥੇ ਆਏ ਔਰ ਉਹਨਾਂ ਦੇ ਦੁਆਲੇ ਇੱਕ ਹਜੂਮ ਵੀ ਰਿਹਾ। ਜਿਸ ਤਰੀਕੇ ਨਾਲ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਕਨਸੋਆਂ ਨੇ, ਕੀ ਪੰਜਾਬ ਸਰਕਾਰ ਫੈਸਲਾ ਲੈ ਪਾਏਗੀ? ਫੈਸਲਾ ਜਲਦੀ ਲੈਣਗੇ ਵੀ ਕਿ ਨਹੀਂ? ਇਹਨਾਂ ਸਾਰੀਆਂ ਸਿਆਸਤਾਂ ਨੇ ਇਸ ਖਿੱਤੇ ਤੇ ਅਸਰ ਪਾਉਣਾ ਹੈ, ਤੁਸੀਂ ਇਹਨਾਂ ਨੂੰ ਕਿਵੇਂ ਦੇਖ ਰਹੇ ਹੋ?
ਬਿਲਕੁਲ, ਖਾਸ ਤੌਰ ਦੇ ਉੱਤੇ ਸਵਾਲ ਤਾਂ ਖੜਾ ਹੋਇਆ ਕਿਉਂਕਿ ਅੰਮ੍ਰਿਤਪਾਲ ਸਿੰਘ ਕਾਫੀ ਵੱਡੇ ਮਾਰਜਨ ਨਾਲ ਜਿੱਤ ਗਏ ਨੇ ਉੱਥੋਂ। ਲੋਕਾਂ ਨੂੰ ਇਹ ਲੱਗਦਾ ਵੀ ਹੈ, ਇੱਕ ਲੋਕਾਂ ਦੇ ਪਰਸੈਪਸ਼ਨ ਦੇ ਵਿੱਚ ਇੱਕ ਇਹ ਹੈ ਕਿ ਜਦੋਂ ਜੀ ਪਹਿਲਾਂ ਸੀਗੇ ਉੱਨੀ ਸੌ ਉਨਾਨਵੇਂ ਦੇ ਵਿੱਚ, ਉਦੋਂ ਸਤਿੰਦਰਪਾਲ ਸਿੰਘ ਵੀ ਜੇਲ੍ਹ ਦੇ ਵਿੱਚ ਸੀ, ਸਿਮਰਨਜੀਤ ਮਾਨ ਵੀ ਜੇਲ੍ਹ ਦੇ ਵਿੱਚ ਸੀ, ਜੇ ਛੁੱਟ ਗਏ ਸੀਗੇ, ਔਰ ਉਸ ਚੱਕਰ 'ਚ ਸ਼ਾਇਦ ਇਸ ਗੱਲ ਨੂੰ ਵੀ ਦੇਖਿਆ ਜਾ ਰਿਹਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਤੇ ਜਿਹੜਾ ਮਾਮਲਾ ਹੁਣ ਸਾਹਮਣੇ ਆਇਆ, ਜਿਹੜਾ ਐਨ ਐਸ ਏ ਲਾਇਆ ਗਿਆ ਉਹਨਾਂ ਤੇ, ਅੰਮ੍ਰਿਤਪਾਲ ਸਿੰਘ ਜਾਂ ਹੋਰ ਬੰਦੇ ਜਿਹੜੇ ਦਸ ਬੰਦੇ ਪੂਰੇ ਡਿਬਰੂਗੜ੍ਹ ਹੈਗੇ ਨੇ, ਇਹ ਮੇਰੇ ਖਿਆਲ ਹੈ ਕਾਨੂੰਨ ਨਾਲੋਂ ਪੋਲੀਟੀਕਲ ਮਸਲਾ ਜ਼ਿਆਦਾ ਹੈ। ਪੋਲੀਟੀਕਲ ਮਸਲੇ ਦਾ ਮਤਲਬ ਹੈ ਕਿ ਗਵਰਨਮੈਂਟ ਆਫ ਇੰਡੀਆ ਔਰ ਪੰਜਾਬ ਸਰਕਾਰ ਦੋਨਾਂ ਦਾ ਨਜ਼ਰੀਆ ਕੋਈ ਮੈਚ ਕਰਦਾ ਉਹਦੇ ਤੇ, ਦੋਨਾਂ ਚੋਂ ਇੱਕ ਰਿਕਮੈਂਡੇਸ਼ਨ ਜਾਂਦੀ ਹੈ ਕਿ ਕੀ ਹੁਣ ਤੁਸੀਂ ਛੱਡਣਾ ਚਾਹੁੰਦੇ ਹੋ। ਜੇ ਕੋਈ ਇੱਕ ਨਜ਼ਰੀਆ ਗਵਰਨਮੈਂਟਾਂ ਦਾ ਇਹ ਹੁੰਦਾ ਕਿ ਜੇ ਕੋਈ ਮੇਨ ਸਟ੍ਰੀਮ ਚ ਆ ਗਿਆ, ਭਾਰਤ ਦੇ ਸੰਵਿਧਾਨ ਦੀ ਸਹੁੰ ਖਾਂਦਾ ਹੈ, ਸਹੁੰ ਖਾ ਕੇ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਵੀ ਗੱਲ ਹੈ, ਉਹਦੇ ਚ ਸਾਰਾ ਕੁਝ ਹੈ, ਤਾਂ ਇੱਕ ਮੌਕਾ ਮਿਲਣਾ ਚਾਹੀਦਾ। ਠੀਕ ਹੈ ਜੀ, ਤੁਸੀਂ ਪਾਰਲੀਮੈਂਟਰੀ ਡੈਮੋਕ੍ਰੇਸੀ ਚ ਆਓ, ਆਪਣੇ ਪੀਸਫੁਲ ਤਰੀਕੇ ਨਾਲ ਗੱਲਬਾਤ ਕਰੋ, ਕੋਈ ਫਰਕ ਨਹੀਂ ਪੈਂਦਾ। ਇੱਕ ਤਾਂ ਇਹ ਹੈ ਕਿ ਗਵਰਨਮੈਂਟ ਚਾਹੇ ਤਾਂ ਐਨਐਸਏ ਵਿਡਰਾ ਕਰ ਸਕਦੀ। ਦੂਸਰਾ, ਗਵਰਨਮੈਂਟ ਕੋਲ ਇਹ ਰਾਈਟ ਵੀ ਹੈ ਕਿ ਕੁਝ ਸਮੇਂ ਲਈ ਕੰਡੀਸ਼ਨਲ ਜਾਂ ਅਨਕੰਡੀਸ਼ਨਲ ਪੈਰੋਲ ਵੀ ਦਿੱਤੀ ਜਾ ਸਕਦੀ ਹੈ ਇਸ ਐਕਟ ਦੇ ਤਹਿਤ, ਔਰ ਉਹ ਟਾਈਮ ਡਿਸਾਈਡ ਹੋ ਸਕਦਾ ਕਿੰਨਾ, ਤੇ ਨਾਲ ਕੰਡੀਸ਼ਨਲ ਲਾ ਕੇ ਵੀ ਜਾਂ ਅਨਕੰਡੀਸ਼ਨਲ ਵੀ, ਕਿ ਅਸੀਂ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਛੱਡ ਰਹੇ ਹਾਂ ਕਿਉਂਕਿ ਆਹ ਗੱਲਾਂ। ਔਰ ਬਿਨਾਂ ਸ਼ੱਕ ਇੱਕ ਬੋਰਡ ਬਣਦਾ, ਹਰ ਤਿੰਨ ਮਹੀਨਿਆਂ ਦੇ ਬਾਅਦ ਗਵਰਨਮੈਂਟ ਤਿੰਨੇ ਮਹੀਨੇ ਰਿਵਿਊ ਕਰਨ ਦੀ ਗੱਲ ਕਰਦੀ ਹੈ, ਤਿੰਨ ਤਿੰਨ ਮਹੀਨੇ ਕਰਕੇ ਵਧਾ ਰਹੇ। ਅੰਮ੍ਰਿਤਪਾਲ ਸਿੰਘ ਦਾ ਮਾਮਲਾ ਹੁਣ ਜਿਹੜਾ ਅਗਲੇ ਤਿੰਨ ਮਹੀਨੇ ਉਹ ਦੋ ਹਫ਼ਤਿਆਂ ਤੱਕ ਹੋ ਜਾਣੇ ਨੇ, ਮਤਲਬ ਜੁਲਾਈ ਚ ਹੋ ਜਾਣੇ ਨੇ, ਤੇ ਉਦੋਂ ਪਹਿਲਾਂ ਦੋ ਹਫ਼ਤਿਆਂ ਦੇ ਵਿੱਚ ਹੀ ਡਿਸਾਈਡ ਕਰਨਾ ਪਏਗਾ ਕੁਝ ਪੰਜਾਬ ਦੀ ਸਰਕਾਰ ਨੂੰ ਵੀ ਔਰ ਕੇਂਦਰ ਸਰਕਾਰ ਨੂੰ। ਜੇ ਪੰਜਾਬ ਦੀ ਸਰਕਾਰ ਰਿਕਮੈਂਡ ਕਰ ਦਿੰਦੀ ਹੈ ਆਪਣੇ ਹਾਲਾਤ ਦੇ ਮੁਤਾਬਕ, ਤਾਂ ਵੀ ਉਹ ਗੱਲ ਮੰਨ ਲਈ ਜਾਂਦੀ ਹੈ ਉਸ ਐਕਟ ਦੇ ਤਹਿਤ, ਔਰ ਜੇ ਨਹੀਂ ਮੰਨਦੀ ਤਾਂ ਫਿਰ ਉਹ ਕੰਟੀਨਿਊ ਕਰਨਾ ਪੈਂਦਾ, ਕਿਉਂਕਿ ਹੁਣ ਜਿਹੜਾ ਇੱਕ ਸਾਲ ਲੰਘ ਗਿਆ ਸੀ ਇਹਨਾਂ ਦਾ, ਜਿਹੜਾ ਦੁਬਾਰਾ ਕੰਟੀਨਿਊ ਕੀਤਾ ਉਹ ਨਵੇਂ ਐਵੀਡੈਂਸ ਦੇ ਮੁਤਾਬਕ ਕੀਤਾ। ਉਹ ਐਵੀਡੈਂਸ ਕੀ ਸੀ? ਇੱਕ ਤਾਂ ਜੇਲ੍ਹਾਂ ਦੇ ਵਿੱਚੋਂ ਜੀ ਦੇਖੋ ਟੈਲੀਫੋਨ ਹੋ ਰਿਹਾ ਹੈ, ਦੂਜਾ ਉਹ ਜੇਲਰ ਨੇ ਆਹ ਗੱਲ ਕਰਾਈ, ਆਹ ਕਰਾਈ, ਉੱਥੋਂ ਮੋਬਾਈਲ ਵੀ ਮਿਲ ਗਏ। ਇਹੋ ਜਿਹੇ ਕੁਝ ਐਵੀਡੈਂਸ ਸਰਕਾਰਾਂ ਕ੍ਰੀਏਟ ਕਰਦੀਆਂ ਨੇ ਤੇ ਅੱਗੇ ਵੀ ਵਧਾ ਦਿੰਦੀਆਂ ਨੇ ਉਹ ਸਾਰੇ ਮਾਮਲੇ ਨੂੰ। ਜੇ ਚਾਹਣ ਤਾਂ ਦੂਸਰਾ ਇੱਕ ਹਿੱਸਾ ਵੀ ਹੋ ਸਕਦਾ। ਇਸ ਲਈ ਸਭ ਤੋਂ ਬੜਾ ਕੁਐਸਚਨ ਭਗਵੰਤ ਮਾਨ ਦੀ ਸਰਕਾਰ ਦਾ ਜਾਂ ਗਵਰਨਮੈਂਟ ਆਫ ਇੰਡੀਆ ਦਾ। ਵੈਸੇ ਤਾਂ ਪਹਿਲੀ ਗੱਲ ਤਾਂ ਸੂਬਾ ਸਰਕਾਰ ਦੀ ਉਹ ਗੱਲ ਬਣਦੀ ਹੈ, ਕਿਉਂਕਿ ਸੂਬੇ ਦੇ ਮਾਹੌਲ ਦੇ ਵਿੱਚ ਅਸਰ ਪੈਣਾ, ਬਾਕੀ ਚੀਜ਼ਾਂ ਹੋਣੀਆਂ ਨੇ। ਕੀ ਇਹਦੇ ਤੇ ਅਜੇ ਵਿਚਾਰ ਵੀ ਕਰ ਰਹੇ ਨੇ, ਕੀ ਕਰਨਗੇ? ਕੈਬਨਿਟ ਮੀਟਿੰਗ ਜਦੋਂ ਹੋਏਗੀ ਜਾਂ ਬਿਨਾਂ ਕੈਬਨਿਟ ਦੇ ਤੋਂ ਵੀ ਚੀਫ ਮਿਨਿਸਟਰ ਆਪਣੇ ਲੈਵਲ ਤੇ ਵਿਚਾਰ ਕਰਨਗੇ। ਇਹ ਰਾਈਟ ਇਹਨਾਂ ਦਾ ਹੈ ਜੇਕਰ ਇਸ ਲੈਵਲ ਤੇ ਗੱਲ ਕਰਦੇ ਨਹੀਂ। ਫਿਰ ਦੂਸਰਾ ਤਰੀਕਾ, ਦੂਸਰਾ ਤਾਂ ਫਿਰ ਇਹੀ ਹੈ ਕਿ ਓਥ ਲਈ ਜਾਏਗੀ ਜੀ, ਉਹ ਸਪੀਕਰ ਨੂੰ ਲੋਕ ਸਭਾ ਦੇ ਨੂੰ ਅਪੀਲ ਕਰਨਗੇ ਅੰਮ੍ਰਿਤਪਾਲ ਸਿੰਘ, ਸਪੀਕਰ।
ਇਹਨਾਂ ਨੂੰ ਕਹੇਗਾ ਤੇ ਅੱਗੇ ਜਾ ਕੇ ਉਹਨਾਂ ਦੀ ਓਥ ਲਈ ਉੱਥੋਂ ਸਿਕਿਉਰਿਟੀ ਲਈ ਇੱਕ ਵਾਰ ਲਿਆਉਣਾ ਪਏਗਾ। ਉਸ ਤੋਂ ਬਾਅਦ ਫਿਰ ਜਿਹੜੀ ਹਰ ਪਾਰਲੀਮੈਂਟ ਸੈਸ਼ਨ ਹੋਇਆ ਕਰੇਗਾ, ਫਿਰ ਇੱਕ ਪ੍ਰੋਸੀਜਰ ਚੱਲਿਆ ਕਰੂਗਾ ਕਿ ਕੀ ਉਹਨੂੰ ਅਟੈਂਡ ਕਰਨ ਦਾ ਰਾਈਟ ਦੇਣਾ ਚਾਹੀਦਾ, ਨਹੀਂ ਦੇਣਾ ਚਾਹੀਦਾ। ਫਿਰ ਉਹ ਪ੍ਰੋਸੀਜਰ ਦੇ ਵਿੱਚ ਕੰਟੀਨਿਊਟੀ ਦੇ ਵਿੱਚ ਲਗਾਤਾਰ ਗੱਲਬਾਤ ਉਸੇ ਤਰੀਕੇ ਨਾਲ। ਹੁਣ ਸਵਾਲ ਤਾਂ ਕੇਵਲ ਇੰਨਾ ਹੀ ਹੈ ਕਿ ਗਵਰਨਮੈਂਟਾਂ ਜਿਹੜੀਆਂ ਨੇ, ਜਿਵੇਂ ਰਾਮ ਰਹੀਮ ਦੇ ਮਾਮਲੇ 'ਚ ਸੀਗਾ ਕਿ ਉਹਦੇ ਤਾਂ ਸੀਰੀਅਸ ਮੁਕੱਦਮੇ ਤੇ ਸੀਰੀਅਸ ਸਜ਼ਾ ਵੀ ਹੋਈ ਸੀ, ਪੈਰੋਲ ਬੜੇ ਵੱਡੇ ਪੱਧਰ ਤੇ ਦਿੱਤੀ ਜਾਂਦੀ ਰਹੀ। ਇਸ ਮਾਮਲੇ ਦੇ ਵਿੱਚ ਵੀ ਜੇ ਗਵਰਨਮੈਂਟ ਇਹ ਸੋਚਦੀ ਹੈ ਕਿ ਆਪਾਂ ਪੋਜ਼ਿਟਿਵ ਰੁਖ ਲੈਣਾ ਤਾਂ ਉਹ ਲਿਆ ਜਾ ਸਕਦਾ, ਉਹ ਕੋਈ ਬੜੀ ਗੱਲ ਨਹੀਂ ਹੈ। ਔਰ ਮੈਨੂੰ ਲੱਗਦਾ ਟੈਕਨੀਕੈਲਿਟੀਜ਼ ਬਹੁਤ ਨਹੀਂ ਹੈ ਜਿਹੜੀਆਂ ਰਾਹ ਚ ਆਉਣਗੀਆਂ। ਸਭ ਤੋਂ ਬੜੀ ਪੋਲੀਟੀਕਲ ਇੱਛਾ ਸ਼ਕਤੀ ਦਾ ਕੁਐਸਚਨ ਹੈ, ਬਾਕੀ ਗੱਲਾਂ ਤਾਂ ਆਪਣੇ ਆਪ ਉਹਦੇ ਨਾਲ ਜੁੜੀਆਂ ਹੁੰਦੀਆਂ ਨੇ ਫਿਰ। ਔਰ ਜੇ ਕੋਈ ਹਾਂ ਗਵਰਨਮੈਂਟ ਦਾ ਮਨ ਨਹੀਂ ਹੈ, ਕੋਈ ਅਦਾਲਤ ਜਾਣ ਕੱਲੇ ਅੰਮ੍ਰਿਤਪਾਲ ਸਿੰਘ ਦੇ ਤਰਫ ਤੋਂ ਬਾਕੀ ਹੈ, ਫਿਰ ਤਾਂ ਜਦੋਂ ਆਰਗੂਮੈਂਟ ਹੁੰਦੇ ਨੇ ਨਾਰਮਲੀ ਇਹੋ ਜਿਹੇ ਮਾਮਲਿਆਂ ਦੇ ਵਿੱਚ, ਜਿਹੜੇ ਪਬਲਿਕ ਆਰਡਰ ਮੇਨਟੇਨ ਰੱਖਣ ਦਾ ਸਵਾਲ ਹੈ ਜੀ, ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦਾ ਸਵਾਲ ਹੈ, ਜਦੋਂ ਗਵਰਨਮੈਂਟਾਂ ਇਹੋ ਜਿਹੀਆਂ ਦਲੀਲਾਂ ਦਿੰਦੀਆਂ ਨੇ ਵੀ ਇਹ ਭੜਕਾਊ ਰਿਪੋਰਟਾਂ ਤਿਆਰ ਕਰ ਦਿੰਦੀਆਂ ਨੇ, ਤਾਂ ਅਦਾਲਤਾਂ ਵੀ ਕਈ ਵਾਰ ਰਿਲੀਫ ਨਹੀਂ ਦਿੰਦੀਆਂ ਉਸ ਪੱਧਰ ਦੇ ਉੱਤੇ ਜਾ ਕੇ, ਤਾਂ ਮਾਮਲਾ ਇਹ ਗਵਰਨਮੈਂਟਾਂ ਦੇ ਹੀ ਦਾਇਰੇ ਦੇ ਵਿੱਚ ਗਿਣਿਆ ਜਾਏਗਾ। ਔਰ ਦੂਸਰਾ ਸਵਾਲ ਜਿਹੜਾ ਹੈਗਾ ਕਿ ਹੁਣ ਇੱਕ ਉਤਸ਼ਾਹ ਨਜ਼ਰ ਆ ਰਿਹਾ ਹੈ ਪੰਜਾਬ ਦੇ ਵਿੱਚ, ਕਿਉਂਕਿ ਦੋ ਸੀਟਾਂ ਜਿੱਤ ਗਏ ਨੇ, ਸਰਬਜੀਤ ਸਿੰਘ ਦੀ ਵੀ ਤੇ ਅੰਮ੍ਰਿਤਪਾਲ ਸਿੰਘ ਦੀ। ਹਾਲਾਂਕਿ ਦੋਨਾਂ ਦਾ ਕੋਈ ਤਾਲਮੇਲ ਆਪਸ ਚ ਉਵੇਂ ਨਹੀਂ ਸੀਗਾ ਕਿ ਇਕੱਠੇ ਇਸ ਤਰੀਕੇ ਨਾਲ ਲੜੇ, ਪਰ ਇੱਕ ਗੱਲ ਲੱਗਣ ਲੱਗੀ, ਜਿਹੜੇ ਖਾਸ ਤੌਰ ਤੇ ਅਕਾਲੀ ਦਲ ਬਾਦਲ ਦੇ ਵਿਰੋਧੀ ਖੇਮਾ ਹੈ, ਉਹਨੂੰ ਲੱਗਣ ਲੱਗ ਗਿਆ ਕਿ ਲੋਕਾਂ ਦਾ ਮੂਡ ਤਬਦੀਲ ਹੋ ਗਿਆ ਤੇ ਹੁਣ ਬਦਲੇ ਹੋਏ ਮੂਡ ਦੇ ਵਿੱਚ ਆਪਾਂ ਪਤਾ ਨਹੀਂ ਕੀ ਕਰਨਾ। ਧਿਆਨ ਸਿੰਘ ਮੰਡ ਦਾ ਵੀ ਬਿਆਨ ਉਸੇ ਦਾਇਰੇ ਦੇ ਵਿੱਚ ਰੱਖ ਕੇ ਦੇਖਣ ਵਾਲਾ।
ਜੀ
ਔਰ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਹੁਰਮਤੀ ਹੋਈ, ਉਦੋਂ ਬਾਅਦ ਕੋਟਕਪੂਰਾ ਬਹਿਬਲ ਕਲਾਂ ਹੋਇਆ, ਚੱਬੇਵਾਲ ਸਰਬੱਤ ਖਾਲਸਾ ਬਣਾਇਆ ਗਿਆ, ਉਦੋਂ ਹੀ ਧਿਆਨ ਸਿੰਘ ਮੰਡ ਉਹਨਾਂ ਨੂੰ ਮੁਤਵਾਜੀ ਜਥੇਦਾਰ ਬਣਾਇਆ ਸੀ ਨਾ, ਐਕਟਿੰਗ ਜਥੇਦਾਰ। ਜਗਤਾਰ ਸਿੰਘ ਹਵਾਰਾ ਉਹਨਾਂ ਨੂੰ ਜਥੇਦਾਰ ਅਕਾਲ ਤਖਤ ਤੇ ਉਹਨਾਂ ਨੂੰ ਐਕਟਿੰਗ ਜਥੇਦਾਰ ਬਣਾਇਆ, ਦਾਦੂਵਾਲ ਨੂੰ ਬਣਾਤਾ ਸੀ ਉਧਰ ਜਥੇਦਾਰ, ਤਿੰਨ ਚਾਰ ਬੰਦੇ ਮਤਲਬ ਹੋਰਾਂ ਤਖਤਾਂ ਦੇ ਬਣਾ ਕੇ ਇੱਕ ਪੈਰਲਲ ਤੁਸੀਂ ਕੀਤਾ ਸੀ। ਉਹ ਐਡੀ ਵੱਡੀ ਮੂਵਮੈਂਟ ਸ਼ਾਮ ਵਾਪਸ ਆਉਂਦੇ ਆਉਂਦੇ ਉੱਥੇ ਬੈਠੇ ਬੈਠੇ ਬੰਦਿਆਂ ਦੇ ਦਿਮਾਗਾਂ 'ਚੋਂ ਉਤਰ ਗਈ ਤੇ ਉਹ ਕੀ ਕਰਨਗੇ ਤੇ ਆਪਣੇ ਆਪਣੇ ਘਰਾਂ 'ਚ ਚਲੇ ਗਏ।
ਜੀ।
ਔਰ ਤੁਹਾਡੀ ਕਾਬਲੀਅਤ ਕਿਸ ਲੈਵਲ ਦੀ, ਇਹਦਾ ਮਤਲਬ ਤੁਹਾਨੂੰ ਲੀਡਰ ਮੰਨਣ ਲਈ ਤੁਹਾਨੂੰ ਇਹਦਾ ਮਤਲਬ ਇਹ ਨਹੀਂ ਕਿ ਬਾਦਲ ਗਏ ਤੇ ਧਿਆਨ ਸਿੰਘ ਮੰਡ ਲੀਡਰ ਮੰਨਣ। ਤੇ ਇਸੇ ਤਰੀਕੇ ਦੇ ਨਾਲ ਇਹ ਜਿਹੜੀਆਂ ਗੱਲਾਂ ਹੁੰਦੀਆਂ ਨੇ, ਅਸੀਂ ਐਂ ਕਰਾਂਗੇ, ਆਹ ਕਰਾਂਗੇ, ਅਜੇ ਕੋਈ ਅਲਟਰਨੇਟਿਵ ਉਸ ਲੈਵਲ ਤੇ ਨਹੀਂ। ਹਾਂ, ਅਲਟਰਨੇਟਿਵ ਦੇ ਵਿੱਚੋਂ ਅੰਮ੍ਰਿਤਪਾਲ ਆਉਂਦੇ ਨੇ, ਕੋਈ ਹੋਰ ਆਉਂਦੇ ਨੇ, ਉਹ ਕਿਵੇਂ ਪ੍ਰੈਕਟਿਸ ਕਰਦੇ ਨੇ ਲੋਕਾਂ 'ਚ, ਕਿਵੇਂ ਭਰੋਸਾ ਜਿੱਤਦੇ ਨੇ ਇਨ ਦੀ ਲੌਂਗ ਰਨ ਸਿਆਸਤ ਦਾ, ਐਸਜੀਪੀਸੀ ਉਹਨਾਂ ਦੇ ਹੱਥਾਂ 'ਚ ਜਾਏਗੀ ਨਹੀਂ ਜਾਏਗੀ, ਉਹ ਇੱਕ ਖਾਸ ਉਹਦੇ ਤੋਂ ਬਾਅਦ ਗੱਲ ਹੋਏਗੀ ਜਦੋਂ ਤੁਸੀਂ ਆ ਕੇ ਗਰਾਊਂਡ ਤੇ ਜਮਹੂਰੀ ਫਿਜ਼ਾ ਦੇ ਵਿੱਚ ਜਿਹੜਾ ਤੁਸੀਂ ਹੁਣ ਰਸਤਾ ਅਮੈਂਡ ਕੀਤਾ ਡੈਮੋਕ੍ਰੈਟਿਕ ਪ੍ਰੋਸੈਸ ਦੇ ਵਿੱਚ, ਉੱਥੇ ਜਾ ਕੇ ਲੋਕਾਂ ਨਾਲ ਸੱਥਾਂ 'ਚ ਬੈਠਦੇ ਹੋ, ਲੋਕਾਂ ਦੀ ਗੱਲ ਸੁਣਦੇ ਹੋ, ਉਹਨਾਂ ਦਾ ਏਜੰਡਾ ਕੀ ਹੈ, ਉਹਨਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਕੀ ਗੱਲ ਕਰਦੇ ਹੋ। ਜਜ਼ਬਾਤੀ ਤੌਰ ਤੇ ਇੱਕ ਵਾਰ ਵੋਟ ਮਿਲਣਾ ਅਲੱਗ ਗੱਲ ਹੁੰਦੀ ਹੈ ਹਿਊਮਨ ਰਾਈਟਸ ਦੇ ਕੁਐਸਚਨ ਤੇ, ਪਰ ਲੋਕਾਂ ਦੀਆਂ ਜ਼ਿੰਦਗੀਆਂ ਦਾ ਜਿਹੜੇ ਬਾਕੀ ਸਵਾਲ ਨੇ, ਔਰ ਜੇ ਦੇਸ਼ ਦੀ ਲੋਕਾਂ ਦੀ, ਵੋਟਰਾਂ ਦੀ ਅੱਜ ਤੱਕ ਦੀ ਆਪਾਂ ਹੁਣ ਦੇਖ ਲਈਏ ਇੱਛਾ, ਉਹ ਵੀ ਇਸ ਗੱਲ ਤੇ ਹੈ, ਕਿਉਂਕਿ ਧਾਰਮਿਕ ਇਕੱਲੇ ਐਂਗਲ ਤੋਂ ਤਾਂ ਹਿੰਦੂਤਵ ਮੈਜੋਰਿਟੀ ਦਾ ਬੀਜੇਪੀ ਨੇ ਬਹੁਤ ਸ਼ਾਨਦਾਰ ਔਰ ਅਗਰੈਸਿਵ ਮੁਜ਼ਾਹਰਾ ਕੀਤਾ ਸੀਗਾ, ਹਮਲਾਵਰ ਰੁਖ ਅਪਣਾਇਆ ਸੀ। ਨਰਿੰਦਰ ਮੋਦੀ ਤੋਂ ਵੱਡਾ ਪ੍ਰਚਾਰਕ ਵੀ ਨਹੀਂ ਕੋਈ ਦੇਸ਼ ਦੇ ਵਿੱਚ, ਪੈਰਲਲ ਲੀਡਰ ਕੋਈ ਉਹੋ ਜਿਹਾ ਜਿਹੜਾ ਪ੍ਰਚਾਰਕ ਸੀ। ਪਰ ਨਤੀਜਾ ਲੋਕਾਂ ਨੇ ਇੱਕ ਵਾਰ ਦੇਤਾ ਤੇ ਉਦੋਂ ਬਾਅਦ ਦੁਬਾਰਾ ਤੁਸੀਂ ਦੇਖੋ ਲੋਕ ਪਿੱਛੇ ਹਟ ਗਏ ਨੇ, ਔਰ ਲੋਕ ਪਿੱਛੇ ਹਟ ਗਏ। ਉਸੇ ਤਰੀਕੇ ਨਾਲ ਜੇ ਮੈਂ ਗੱਲ ਕਰਦਾ ਅਯੁੱਧਿਆ ਦੀ ਜਿਹੜੀ ਕਰ ਰਹੇ ਸੀ, ਅਯੁੱਧਿਆ ਦੇ ਵਿੱਚ ਦੋ ਗੱਲਾਂ ਕੀਤੀਆਂ। ਇੱਕ ਤਾਂ ਉਹਨਾਂ ਨੇ ਦਲਿਤ ਬੰਦਾ ਖੜਾ ਕੀਤਾ ਬੀਜੇਪੀ ਦੇ ਜਨਰਲ ਦੇ ਖਿਲਾਫ ਤੇ ਉਹ ਜਿੱਤ ਗਿਆ ਸਮਾਜਵਾਦੀ ਪਾਰਟੀ ਦਾ। ਅਯੁੱਧਿਆ ਜਿੱਥੇ ਰਾਮ ਮੰਦਿਰ ਹੈ ਉਹਦੇ ਨਾਲ ਲੱਗਦੀਆਂ ਤਿੰਨੇ ਸੀਟਾਂ ਹੋਰ, ਚਾਰੇ ਦੀਆਂ ਚਾਰੇ ਬੀਜੇਪੀ ਹਾਰਦੀ ਹੈ। ਤੁਸੀਂ ਦੇਖੋ ਜਿੱਥੇ ਸਭ ਤੋਂ ਬੜੇ ਮਤਲਬ ਤੁਸੀਂ ਜਾ ਰਹੇ ਹੋ, ਉਹਦੇ ਨਾਂ ਤੇ ਤੁਸੀਂ ਵੋਟ ਵੀ ਮੰਗ ਰਹੇ ਹੋ, ਇਹਦਾ ਮਤਲਬ ਲੋਕਾਂ ਨੂੰ ਹੋਰ ਵੀ ਬਹੁਤ ਚੀਜ਼ਾਂ ਚਾਹੀਦੀਆਂ ਨੇ। ਔਰ ਈਵਨ ਕਿਸਾਨ ਅੰਦੋਲਨ ਦਾ ਉਹ ਇੰਪੈਕਟ ਵੀ ਹੈ, ਔਰ ਮੈਨੂੰ ਲੱਗਦਾ ਕਿਸਾਨ ਅੰਦੋਲਨ ਦਾ ਇੰਪੈਕਟ ਨਾਲ ਦੀ ਨਾਲ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਉਹਨਾਂ ਦੀ ਜਿੱਤ ਦੇ ਵਿੱਚ ਵੀ ਹੈ, ਕਿਉਂਕਿ ਜਿਹੜੀ ਬੇਚੈਨੀ ਹੈ ਤੇ ਉਹ ਬੇਚੈਨੀ ਫਿਰ ਇੱਕ ਅਲਟਰਨੇਟਿਵ ਤਲਾਸ਼ ਕਰਦੀ ਹੈ।
ਜੀ
ਜਿੱਥੇ ਕਿਤੇ ਮਿਲ ਗਿਆ, ਪਹਿਲਾਂ ਬਾਨਵੇਂ ਦੇ ਰੂਪ ਚ ਮਿਲ ਗਿਆ ਤੇ ਇਹਨਾਂ ਤੋਂ ਵੀ ਨਾਰਾਜ਼ ਹੋ ਗਏ, ਤੇ ਫਿਰ ਉਹਨਾਂ ਨੂੰ ਲੱਗਿਆ ਵੀ ਚੱਲ ਇੱਕ ਇੱਕ ਧਾਰਾ ਇਹ ਵੀ ਹੈ ਤੇ ਇਹਨਾਂ ਨਾਲ ਵੀ ਆਪਾਂ ਚਲੇ ਜਾਂਦੇ ਹਾਂ। ਹਰਿਆਣੇ ਦੇ ਵਿੱਚ ਪੰਜ ਸੀਟਾਂ ਔਰ ਜ਼ਿਆਦਾ ਵੀ ਕਿਹਾ ਜਾ ਰਿਹਾ ਸੀ ਔਰ ਪੂਰੀ ਤਰ੍ਹਾਂ ਉਹ ਹੋ ਗਈਆਂ, ਕਿਉਂਕਿ ਤੁਸੀਂ ਦੇਖੋ ਕਿ ਉਹਨਾਂ ਨੇ ਵੋਟ ਵੀ ਕਿਵੇਂ ਕੀਤੀ।
ਨਹੀਂ ਮੈਂ ਜੀ ਜੀ
ਚੌਟਾਲਾ ਪਰਿਵਾਰ ਦੀਆਂ ਦੋਵੇਂ ਪਾਰਟੀਆਂ ਖੂੰਜੇ ਲਾਤੀ, ਉਹਨਾਂ ਨੂੰ ਲੱਗਦਾ ਸੀ ਵੀ ਜੇ ਅਸੀਂ ਵੋਟ ਵੰਡਤੀ ਆਪਦੀ ਫਿਰ ਇਹ ਫਾਇਦਾ ਬੀਜੇਪੀ ਨੂੰ ਹੋ ਜਾਣਾ, ਔਰ ਉਹ ਵੋਟ ਨਹੀਂ ਵੰਡੀ ਗਈ ਤੇ ਉਹਨਾਂ ਜਾ ਕੇ ਕਾਂਗਰਸ ਦੇ ਪੰਜ ਬੰਦੇ ਜਿੱਤੇ, ਤੁਹਾਡੇ ਸਾਹਮਣੇ ਆ। ਔਰ ਇਸੇ ਤਰ੍ਹਾਂ ਯੂਪੀ ਦੀਆਂ ਇੰਨੀਆਂ ਸੀਟਾਂ ਨੇ ਜਿਹੜੀਆਂ ਸਭ ਤੋਂ ਬੜੀ ਸਮਾਜਵਾਦੀ ਪਾਰਟੀ ਦੇ ਤੌਰ ਤੇ ਆ ਗਈ, ਔਰ ਉਹ ਜਿਹੜਾ ਬੰਦਾ ਅਜੇ ਮਿਸ਼ਰਾ ਟੈਨੀ ਹਾਰਦਾ, ਜਿਹੜਾ ਕਿਸਾਨਾਂ ਤੇ ਜੀਪ ਚੜ੍ਹਾਈ ਜਿਨ੍ਹਾਂ ਨੇ ਮਾਰਿਆ ਇਸ ਤਰੀਕੇ ਦੇ ਨਾਲ, ਜਿਹਦੇ ਮੁੰਡੇ ਨੇ ਮਤਲਬ ਜਿਹੜਾ ਜੇਲ੍ਹ ਦੇ ਵਿੱਚ ਉਸ ਲੈਵਲ ਤੇ ਜ਼ਮਾਨਤ ਤੇ ਭਾਵੇਂ ਆਇਆ ਹੋਇਆ। ਇਸੇ ਤਰੀਕੇ ਦੇ ਨਾਲ ਜਿਹੜੀ ਸੰਜੀਵ ਬਾਲੀਆਨ ਮਿਨਿਸਟਰ ਸੀਗਾ, ਜਿਹੜੀ ਟਿਕੈਤ ਉਹਨਾਂ ਦੇ ਮਾਮਲੇ ਸਭ ਤੋਂ ਵੱਡੀ ਖਾਪ ਹੈ ਜਾਟਾਂ ਦੀ ਮੰਨੀ ਜਾ ਰਹੀ ਹੈ ਯੂਪੀ ਦੇ ਵਿੱਚ, ਉਹਨਾਂ ਦਾ ਨੁਮਾਇੰਦਾ ਸੀ। ਉਹਦੇ ਕਹਿੰਦੇ ਨੇ ਹਾਰਨ ਦਾ ਕੋਈ ਗੱਲ ਨਹੀਂ, ਪਹਿਲਾਂ ਟਿਕੈਤ ਹੋਣੀ ਉਹਨਾਂ ਦੇ ਨਾਲ ਹੀ ਸੀਗੇ, ਉਹ ਵੀ ਹਾਰ ਗਿਆ। ਔਰ ਕਿੰਨੇ ਬੰਦੇ ਹਾਰੇ ਕਿੱਥੋਂ ਕਿੱਥੇ ਤੱਕ, ਔਰ ਰਾਜਸਥਾਨ ਦੇ ਜਿਹੜੇ ਬੈਲਟ 'ਚ ਵੀ ਹਾਰੇ ਨੇ। ਤੁਸੀਂ ਦੇਖੋ ਕਿ ਜਾਟ ਬੈਲਟ ਦਾ ਉੱਥੇ ਕਿਸਾਨੀ ਬੈਲਟ ਦਾ ਅਸਰ ਕੀ ਹੈ, ਜਿੱਥੇ ਕਿਤੇ ਉਸ ਲੈਵਲ ਦਾ ਅਸਰ ਪਿਆ, ਔਰ ਉਹ ਅੰਦੋਲਨ ਦਾ ਵੀ ਇੱਕ ਇੰਪੈਕਟ ਹੈ। ਮਤਲਬ ਉਹਨੂੰ ਵੀ ਜੇਕਰ ਅਸੀਂ ਕੱਲੀ ਭਾਵਨਾ ਦੂਜੀ ਗੱਲ ਕਰਾਂਗੇ ਤਾਂ ਵੀ ਸ਼ਾਇਦ ਇਹਦਾ ਅੰਦਾਜ਼ਾ ਅਸੀਂ ਬਹੁਤ ਪੁਖਤਗੀ ਨਾਲ ਨਹੀਂ ਲਗਾ ਸਕਾਂਗੇ ਕਿਸੇ ਰੂਪ 'ਚ।
ਮੈਂ ਸਰਦਾਰ ਹਮੀਰ ਸਿੰਘ ਜੀ ਇੱਕ ਹੋਰ ਐਂਗਲ ਤੋਂ ਸੋਚਦਾ ਹੈ, ਜਦੋਂ ਅੰਮ੍ਰਿਤਪਾਲ ਸਿੰਘ ਪੰਜਾਬ ਦੀ ਧਰਤੀ ਦੇ ਉੱਤੇ ਵਾਰਸ ਪੰਜਾਬ ਜਥੇਬੰਦੀ ਦਾ ਗਠਨ ਕਰਦੇ, ਕਿਸੇ ਨੂੰ ਅੰਦਾਜ਼ਾ ਨਹੀਂ ਸੀਗਾ ਜਦੋਂ ਅਨੰਦਪੁਰ ਸਾਹਿਬ ਤੋਂ ਰੋਡੇ ਪਿੰਡ ਤੱਕ, ਤੇ ਫਿਰ ਉਹ ਖਾਲਸਾ ਬਹੀਰ ਦੇ ਨਾਂ ਤੇ ਦਿਨਾਂ ਦੇ ਵਿੱਚ ਤੁਸੀਂ ਦੇਖੋ ਕਿੰਨੀ ਪਾਪੂਲੈਰਿਟੀ ਵਧੀ, ਕਿੰਨੇ ਲੋਕ ਨਾਲ ਜੁੜੇ, ਕਿੰਨੀਆਂ ਇੰਟਰਵਿਊਜ਼, ਕਿੰਨਾ ਕੰਟੈਂਟ ਕ੍ਰੀਏਟ ਹੋਇਆ। ਜਿਸ ਤਰ੍ਹਾਂ ਦਾ ਜ਼ਮਾਨਾ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਔਰ ਕਿਸੇ ਲਈ ਕੋਈ ਹੁਣ ਇਹ ਤਾਂ ਲਿਮਿਟੇਸ਼ਨ ਨਹੀਂ ਰਹੀ, ਹੱਦ ਸਰਹੱਦ ਨਹੀਂ ਰਹੀ। ਹੁਣ ਇਹ ਨਹੀਂ ਹੈ ਕਿ ਕਿਸੇ ਕੋਲ ਸੋਰਸ ਹੋਣਗੇ ਤਾਂ ਉਹੀ ਪਾਪੂਲਰ ਹੋਊਗਾ। ਇਹ ਜਿਹੜੀ ਇਹ ਗ੍ਰਾਫ ਦਾ ਵਧਣਾ ਹੈ ਔਰ ਹੁਣ ਤੱਕ ਇੱਕ ਵਾਰੀ ਫਿਰ ਉਹਦਾ ਉਭਾਰ ਹੋਣਾ, ਜੇਕਰ ਅੰਮ੍ਰਿਤਪਾਲ ਪੰਜਾਬ ਪੋਲਿਟਿਕਸ ਵਿੱਚ ਪਰਤ ਆਉਂਦੇ ਨੇ, ਉਹਨਾਂ ਨੂੰ ਛੱਡ ਦਿੱਤਾ ਜਾਂਦਾ ਹੈ ਆਪਣੇ ਉਸੇ ਹੀ ਮੁਹਾਵਰੇ ਨਾਲ, ਉਸੇ ਤਰ੍ਹਾਂ ਦੀ ਸ਼ੈਲੀ ਨਾਲ ਜੇਕਰ ਉਹ ਪੇਸ਼ ਹੁੰਦੇ ਨੇ, ਉਹਦੇ ਵਿੱਚੋਂ ਗਰਮ ਗੱਲ ਮਿਸਿੰਗ ਹੁੰਦੀ ਹੈ, ਡੈਮੋਕ੍ਰੈਟਿਕ ਵੇ ਅਪਣਾਇਆ ਜਾਂਦਾ ਹੈ, ਨਸ਼ੇ ਦੇ ਖਿਲਾਫ ਮੁਹਿੰਮ ਵਿੱਢੀ ਜਾਂਦੀ ਹੈ, ਖਾਲਸਾ ਵਹੀਰ ਅੰਮ੍ਰਿਤ ਛਕਾਉਣ ਦੀ ਜਿਹੜੀ ਉਹਨਾਂ ਦੀ ਇੱਕ ਪ੍ਰਚਾਰ ਦਾ ਤਰੀਕਾ ਸੀਗਾ, ਉਹ ਸਾਰੀਆਂ ਚੀਜ਼ਾਂ ਜੇ ਮੁੜ ਕੇ ਧਰਾਤਲ ਤੇ ਆਉਂਦੀਆਂ ਨੇ, ਅੱਗੇ ਇੱਕ ਖਿੱਤੇ ਤੱਕ ਸੀ, ਅੱਗੇ ਉਹਨਾਂ ਨਾਲ ਨੌਜਵਾਨੀ ਇਕੱਲੀ ਮੰਨੀ ਜਾਂਦੀ ਸੀ, ਹੁਣ ਉਹਨਾਂ ਕੋਲ ਐਜ ਏ ਐਮਪੀ ਕੁਝ ਅਖਤਿਆਰਾਤ ਹੋਣਗੇ, ਐਜ ਏ ਐਮਪੀ ਉਹ ਆਪਣੇ ਆਪ ਨੂੰ ਦੂਜਿਆਂ ਦੇ ਮੁਕਾਬਲੇ ਜ਼ਿਆਦਾ ਬਿਹਤਰ ਪੋਲਿਟਿਕਸ ਵਿੱਚ ਮੰਨਣਗੇ, ਜੇ ਅਕਾਲੀ ਪੋਲਿਟਿਕਸ ਨੂੰ ਵੀ ਮੰਨਿਆ ਜਾਵੇ। ਫਿਰ ਕੀ ਤੁਹਾਨੂੰ ਨਹੀਂ ਲੱਗਦਾ ਕਿ ਇੱਕ ਵਾਰੀ ਜਿਸ ਤਰ੍ਹਾਂ ਦਾ ਮਾਹੌਲ ਹੈ, ਦੂਜੀਆਂ ਧਿਰਾਂ ਚੁੱਪ ਕਰ ਜਾਂਦੀਆਂ, ਜੇ ਇਹ ਗਰਮ ਰੁੱਖ ਅਖਤਿਆਰ ਕਰਕੇ ਚੱਲਣ ਵੀ ਚੱਲਣ ਸੰਵਿਧਾਨ ਦੇ ਅੰਤਰਗਤ, ਤਾਂ ਦੂਜੀਆਂ ਧਿਰਾਂ ਇਸ ਕਰਕੇ ਕਿ ਚੁੱਪ ਕਰਾਤੀਆਂ ਜਾਣਗੀਆਂ, ਇੱਕ ਬਹੁਤ ਵੱਡਾ ਹਮਲਾ ਕੀਤਾ ਜਾਂਦਾ, ਗਦਾਰ ਘੋਸ਼ਿਤ ਕਰਤਾ ਜਾਂਦਾ। ਜੇ ਇਹ ਚੀਜ਼ਾਂ ਚੱਲਣ ਤਾਂ ਫਿਰ ਪੰਜਾਬ ਦਾ ਜਿਹੜਾ ਸਿਆਸੀ ਮਾਹੌਲ ਹੈ, ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੀ ਸਿਆਸਤ ਹੋਣੀ ਹੈ, ਤੁਹਾਨੂੰ ਨਹੀਂ ਲੱਗਦਾ ਉਹ ਬੜੀ ਡੋਮੀਨੇਟ ਕਰੂਗੀ ਦੂਜਿਆਂ ਲਈ? ਫਿਰ ਉਹ ਸਿਆਸਤ ਦਾ ਮੁਕਾਬਲਾ ਕਰਨਾ, ਵੋਟਾਂ ਫਿਰ ਕਦੋਂ ਪੈਣੀਆਂ ਨੇ ਅਲੱਗ ਗੱਲ ਆ। ਹੁਣ ਸ਼੍ਰੋਮਣੀ ਕਮੇਟੀ ਨੇ ਵੋਟਾਂ ਬਣਾਉਣ ਦਾ ਵੀ ਕੰਮ ਅੱਗੇ ਵਧਾ ਦਿੱਤਾ ਕਿ ਚਲੋ ਇਕੱਤੀ ਜੁਲਾਈ ਤੱਕ ਤੁਸੀਂ ਬਣਾ ਸਕਦੇ ਹੋ। ਇਹਦੇ ਵਿੱਚ ਵੀ ਸਰਗਰਮੀ ਵਧਾ ਦੇਣਗੇ ਲੋਕ ਜੇ ਆਉਣਾ ਚਾਹਣ, ਜਿਵੇਂ ਧਿਆਨ ਸਿੰਘ ਮੰਡ ਨੇ ਕਿਹਾ। ਸੋ ਮੈਂ ਤੁਹਾਡੇ ਤੋਂ ਸਮਝਣਾ ਚਾਹੁੰਦਾ ਕਿ ਇਸ ਰਾਜਨੀਤੀ ਨੇ ਫਿਰ ਕਿਸ ਤਰ੍ਹਾਂ ਅੱਗੇ ਵਧਣਾ, ਜੇ ਇਹ ਕੋਈ ਏਜੰਡਾ ਪੇਸ਼ ਕਰਦੇ ਆ ਜਾਂ ਨਹੀਂ ਕਰਦੇ, ਕੀ ਇਹ ਪੰਜਾਬ ਪੋਲਿਟਿਕਸ ਦੇ ਵਿੱਚ ਪ੍ਰਸ਼ਾਸਨਿਕ ਨਜ਼ਰੀਏ ਤੋਂ, ਸਿਧਾਂਤਕ ਨਜ਼ਰੀਏ ਤੋਂ, ਸਿੱਖੀ ਦੇ ਨਜ਼ਰੀਏ ਤੋਂ ਕਿੱਦਾਂ ਚੱਲਣਾ ਚਾਹਣਗੇ? ਇਹ ਏਜੰਡਾ ਕੀ ਸੈੱਟ ਕਰਨਗੇ? ਅਨੰਦਪੁਰ ਦਾ ਮਤਾ ਹੋਊਗਾ, ਅੰਮ੍ਰਿਤਸਰ ਐਲਾਨਨਾਮਾ ਹੋਊਗਾ, ਕਿਸ ਤਰੀਕੇ ਨਾਲ ਤੁਸੀਂ ਸਟੇਟ ਲਈ ਪਹਿਰੇਦਾਰੀ ਕਰਨ ਦੀ ਗੱਲ ਕਰੋਗੇ, ਜਾਂ ਤੁਸੀਂ ਇਨ ਟੋਟੈਲਿਟੀ ਆਪਣਾ ਰੂਪ ਸਰੂਪ ਕਿਵੇਂ ਦਾ ਘੋਸ਼ਿਤ ਕਰੋਗੇ? ਇਹ ਸਵਾਲ ਹੈਗਾ ਹੈ, ਕਿਉਂਕਿ ਜੇ ਬੰਦੇ ਚੱਲਦੇ ਨੇ ਅਸਰ ਛੱਡਣਗੇ।
ਨਹੀਂ, ਸਵਾਲ ਕੇਵਲ ਇਹ ਹੁੰਦਾ ਕਿ ਦੋ ਅਲੱਗ-ਅਲੱਗ ਧਾਰਾਵਾਂ ਹੁੰਦੀਆਂ ਨੇ। ਇੱਕ ਧਾਰਾ ਦੂਸਰੇ ਟਾਈਪ ਦੀ ਹੈ, ਜਿਹੜਾ ਬੰਦਾ ਆਉਂਦਾ ਤਾਮ ਝਾਮ ਦੇ ਨਾਲ ਤੇ ਲੋਕਾਂ 'ਚ ਜਾਂਦਾ, ਬਣਿਆ ਬਣਾਇਆ ਲੀਡਰ ਆਉਂਦਾ। ਅੰਮ੍ਰਿਤਪਾਲ ਸਿੰਘ ਇੱਕ ਲੈਵਲ ਦਾ ਬਣਿਆ ਬਣਾਇਆ ਲੀਡਰ ਦੇ ਤੌਰ ਤੇ ਪੰਜਾਬ ਨੇ ਦੇਖਿਆ ਔਰ ਇੱਥੋਂ ਪੈਦਾ ਹੋ ਕੇ ਇੱਥੇ ਬਹੁਤ ਜ਼ਿਆਦਾ ਤਰੱਦਦ ਕਰਕੇ, ਬਹੁਤ ਜ਼ਿਆਦਾ ਮਿਹਨਤ ਕਰਕੇ ਐ ਲੀਡਰ ਮਰਜ ਹੁੰਦਾ ਇੱਕ ਨਾ ਇੱਕ ਨੈਚੁਰਲ ਵੇ ਦੇ ਨਾਲ, ਉਹ ਇੱਕ ਅਲੱਗ ਤਰੀਕਾ ਹੁੰਦਾ ਤੇ ਇੱਕ ਬਣੇ ਬਣਾਏ ਲੀਡਰ ਆ ਗਿਆ, ਇੱਕ ਔਰਾ ਹੈ ਉਸ ਲੈਵਲ ਦਾ ਬਣ ਗਿਆ, ਬਹੁਤ ਥੋੜੇ ਸਮੇਂ ਦੇ ਵਿੱਚ ਪਾਪੂਲਰਾਈਜੇਸ਼ਨ ਹੁੰਦੀ ਹੈ ਤੇ ਬਹੁਤ ਥੋੜੇ ਸਮੇਂ 'ਚ ਐਮਪੀ ਵੀ ਬਣ। ਜਿਹੜੀ ਡੈਮੋਕ੍ਰੇਸੀ ਦੀ ਧਾਰਾ ਹੈ ਨਾ ਕਿ ਲੋਕਾਂ ਦੇ ਵਿੱਚ ਵਿਚਰਨਾ ਤੇ ਲੋਕਾਂ ਦੇ ਲਿਹਾਜ਼ ਨਾਲ ਹੀ ਕੰਮ ਕਰਨਾ, ਲੋਕਾਂ ਦੇ ਨਾਲ ਇੱਕਮਿਕ ਹੋ ਜਾਣਾ।
ਇਹ ਸੌਖਾ ਕੰਮ ਨਹੀਂ ਹੈ ਉਵੇਂ ਢਲ ਜਾਣਾ ਜ਼ਿੰਦਗੀ ਦੇ ਵਿੱਚ। ਤੁਸੀਂ ਇੱਕ ਸਬਜੈਕਟਿਵ ਸੋਚ ਲੈ ਕੇ ਕਈ ਵਾਰ ਆਉਂਦੇ ਹੋ ਜਾਂ ਜਿਸ ਲੈਵਲ ਤੇ ਆਉਂਦੇ ਹੋ, ਜਿਸ ਜੋ ਵੀ ਸੋਚ ਕੇ ਆਉਂਦੇ ਹੋ, ਉਹ ਜੇ ਉਵੇਂ ਨਹੀਂ ਚੱਲਦੀ ਤਾਂ ਤੁਹਾਨੂੰ ਦੁਬਾਰਾ ਰਿਵਾਈਜ਼ ਆਪਣੇ ਆਪ ਨੂੰ ਕਰਨ ਦੇ ਲਈ ਟਾਈਮ ਲੱਗਦਾ ਹੈ। ਖਲਾ ਹੈਗਾ ਪੰਜਾਬ ਦੇ ਵਿੱਚ ਬਹੁਤ ਵੱਡਾ। ਪਹਿਲੀ ਗੱਲ ਤਾਂ ਪੰਜਾਬ ਦੇ ਲੋਕਾਂ ਦੀ ਨਬਜ ਪੰਜਾਬ 'ਚ ਘੁੰਮ ਕੇ, ਪੰਜਾਬ ਦੇ ਵਿੱਚ ਲੋਕਾਂ ਨਾਲ ਸੱਥਾਂ 'ਚ ਬੈਠ ਕੇ, ਹੁਣ ਤੱਕ ਦਾ ਅੰਮ੍ਰਿਤਪਾਲ ਦਾ ਜਿਹੜਾ ਵਤੀਰਾ, ਜਾਂ ਅੰਮ੍ਰਿਤ ਛਕਾਉਣ ਲਈ ਵੀ ਚਲੋ ਉੱਥੇ ਜਾਓ ਜਾਂ ਲੈਕਚਰ ਕਰੋ ਜਾਂ ਉਪਦੇਸ਼ ਦਿਓ, ਨਸੀਹਤ ਦਿਓ ਤੇ ਵਾਪਸ ਚਲੇ ਜਾਓ। ਹਜੇ ਤੱਕ ਇੰਟਰੈਕਸ਼ਨ ਵਾਲਾ ਨਹੀਂ ਹੈ। ਕਾਮਨ ਮੈਨ ਨਾਲ, ਲੋਕਾਂ ਨਾਲ, ਪਬਲਿਕ ਨਾਲ ਜਾਂ ਬਾਕੀ ਜਗ੍ਹਾ ਇੰਟਰੈਕਸ਼ਨ ਜਿਹੜੀ ਹੁੰਦੀ ਹੈ, ਜਿਹੜੀ ਕਿ ਡੈਮੋਕ੍ਰੈਟਿਕ ਸਫੀਅਰ ਹੁੰਦਾ ਜਾਂ ਜਿਹੜਾ ਮਾਹੌਲ ਹੁੰਦਾ, ਉਹ ਉਮੀਦ ਕਰਦਾ ਕੱਲੀ ਕੱਲੀ ਗੱਲ ਤੇ ਤੁਹਾਡਾ ਕਾਲਰ ਫੜ ਕੇ, ਤੁਹਾਡੇ ਬਾਂਹ ਫੜ ਕੇ ਸਧਾਰਨ ਬੰਦਾ ਕਹਿ ਸਕਦਾ ਹੁੰਦਾ ਵੀ ਐ ਨਹੀਂ, ਪਰ ਜੇ ਤੁਸੀਂ ਔਰਾ ਕ੍ਰੀਏਟ ਕਰ ਲਓਗੇ ਉਸ ਲੈਵਲ ਦਾ ਤਾਂ ਫਿਰ ਉਹ ਹੋਰ ਤਰ੍ਹਾਂ ਦਾ ਮਿਜਾਜ ਹੁੰਦਾ, ਉਹ ਇਹੋ ਜਿਹਾ ਨਹੀਂ ਬਣ ਸਕਦਾ ਹੁੰਦਾ। ਹਾਂ, ਤੁਸੀਂ ਆ ਕੇ ਮਿਹਨਤ ਕਰੋ, ਦੇਖੋ ਸਾਲ ਦੋ ਸਾਲ ਲੋਕਾਂ ਦੇ ਵਿੱਚ ਉਸ ਢੰਗ ਨਾਲ ਵਿਚਰ ਜਾਓਗੇ, ਵਿਚਰ ਸਕਦੇ ਹੋ ਜਾਂ ਨਹੀਂ ਮੈਨੂੰ ਹਜੇ ਡਾਊਟ ਹੈ, ਕਿਉਂਕਿ ਕਿੰਨੀਆਂ ਹੀ ਸਮੱਸਿਆਵਾਂ ਤੁਹਾਡੇ ਸਾਹਮਣੇ ਹੁੰਦੀਆਂ ਨੇ ਜੇ ਮੂਵਮੈਂਟਾਂ ਨੂੰ ਅਸੀਂ ਦੇਖਦੇ ਹਾਂ। ਔਰ ਵੱਡੀ ਮੂਵਮੈਂਟ ਸੀ ਬਹੁਤ ਵੱਡੀ ਪੰਜਾਬ 'ਚ, ਤਾਂ ਹਜੇ ਮੂਵਮੈਂਟ ਉਹ ਇੱਕ ਲੈਵਲ ਦੀ ਕਮਜ਼ੋਰ ਵੀ ਹੈ, ਉਸ ਪੱਧਰ ਦੀ ਨਹੀਂ ਬਣੀ। ਆਲ ਅਸਾਮ ਸਟੂਡੈਂਟ ਯੂਨੀਅਨ ਹੋਸਟਲਾਂ ਚੋਂ ਨਿਕਲ ਕੇ ਤੇ ਇੱਕ ਮਿਲੀਟੈਂਟ ਮੂਵਮੈਂਟ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਚਲੀ ਗਈ, ਸਿੱਧਾ ਚੀਫ ਮਿਨਿਸਟਰ ਬਣਿਆ ਪ੍ਰਫੁੱਲ ਕੁਮਾਰ ਮਹੰਤਾ, ਔਰ ਇੱਕੋ ਵਾਰ ਬਣ ਸਕਿਆ। ਉਦੋਂ ਬਾਅਦ ਤੁਹਾਡੇ ਸਾਹਮਣੇ ਹਾਲਾਤ ਕੀ ਹੋ ਗਏ ਨੇ, ਕਿਸ ਲੈਵਲ ਤੇ ਕਰਪਸ਼ਨ ਦੇ ਚਾਰਜ ਵੀ ਲੱਗੇ। ਬਾਕੀ ਡੈਮੋਕ੍ਰੇਸੀ 'ਚ ਬਹੁਤ ਬੰਦੇ ਨਾਲ ਲੈ ਕੇ ਚੱਲਣੇ ਪੈਂਦੇ ਨੇ, ਉਹਨਾਂ ਨੂੰ ਲੀਡਰ ਵੀ ਇਮਰਜ ਕਰਾਉਣਾ ਪੈਂਦਾ, ਉਹ ਫਿਰ ਆਪਣੇ ਆਪਣਾ ਢੰਗ ਦਾ ਪ੍ਰੈਸ਼ਰ ਵੀ ਪਾਉਂਦੇ ਨੇ, ਉਹਨਾਂ ਚੋਂ ਕੁਝ ਕਰਪਟ ਵੀ ਹੁੰਦੇ ਨੇ, ਕੁਝ ਨਾਨ ਕਰਪਟ, ਕੁਝ ਕਿਹੋ ਜਿਹੇ। ਇਹ ਸਾਰਾ ਜਿਹੜਾ ਐਡਾ ਵੱਡਾ ਉਪਰਾਲਾ ਚਲਾਉਣਾ ਇਹ ਬਹੁਤ ਸੌਖਾ ਕੰਮ ਨਹੀਂ ਹੈ, ਬੜਾ ਟਫ ਪ੍ਰਕਿਰਿਆ। ਮੈਨੂੰ ਲੱਗਦਾ ਕਿ ਜਿਹੜੀ ਇੱਕ ਗਰਮ ਖਿਆਲੀ ਮਾਹੌਲ ਹੁੰਦਾ ਹੈ, ਉਹ ਜਿਹੜੀ ਡੈਮੋਕ੍ਰੈਟਿਕ ਧਾਰਾ ਹੈ, ਪੀਸਫੁਲ ਧਾਰਾ ਹੈ, ਉਹਦੇ ਮੁਕਾਬਲੇ ਸੌਖਾ ਤੇ ਉਹਦੇ ਨਾਲੋਂ ਡੈਮੋਕ੍ਰੈਟਿਕ ਪ੍ਰਕਿਰਿਆ ਬੇਹੱਦ ਔਖੀ ਪ੍ਰਕਿਰਿਆ ਹੁੰਦੀ ਹੈ, ਬੇਹੱਦ ਜ਼ਿੰਦਗੀ ਦੀ ਸਾਧਨਾ ਨਾਲ ਉਹ ਚੱਲਦੀ ਹੈ। ਔਰ ਜੇ ਤੁਸੀਂ ਤਪੱਸਿਆ ਤੇ ਸਾਧਨਾ ਕਰਕੇ ਆਪਣੇ ਇਮੇਜ ਨੂੰ ਲੋਕਾਂ ਦੇ ਵਿੱਚ ਰੱਖ ਦਿੰਦੇ ਹੋ ਤੇ ਲੋਕਾਂ ਨੂੰ ਸੁਪਰੀਮ ਸਮਝਦੇ ਹੋ ਆਪਣੇ ਆਪ ਤੋਂ, ਇਕੱਲੇ ਕਹਿਣੀ ਦੇ ਤੌਰ ਤੇ ਨਹੀਂ, ਕਰਨੀ ਦੇ ਤੌਰ ਤੇ, ਜਿਹੜਾ ਸੰਗਤ ਦਾ, ਪੰਗਤ ਦਾ ਜਾਂ ਸਾਡੇ ਜਿਹੜੇ ਪੰਜ ਪ੍ਰਧਾਨੀ ਦੇ ਜਿਹੜੇ ਕਨਸੈਪਟ ਨੇ ਸਾਡੇ ਕੋਲ ਸਿੱਖੀ ਦੇ, ਜੇ ਰੀਅਲੀ ਆਤਮਸਾਤ ਕਰਕੇ ਚੱਲਦੇ ਹੋ ਤਾਂ ਮਾਹੌਲ ਹੈਗਾ ਪੰਜਾਬ ਦੇ ਵਿੱਚ, ਕੋਈ ਬੜੀ ਗੱਲ ਨਹੀਂ। ਉਹਦੇ 'ਚ ਹੀ ਫਿਰ ਇਨਕਲੂਸਿਵ ਪੰਜਾਬ ਆਉਂਦਾ, ਉਹਦੇ 'ਚ ਹੀ ਪੰਜਾਬ ਦੇ ਵਿੱਚ ਐ ਨਹੀਂ ਹੈ ਕਿ ਤੁਸੀਂ ਇੱਕ ਦੂਜੇ ਦੀ ਭਾਈਚਾਰਿਆਂ ਦੇ ਅਲੱਗ-ਅਲੱਗ ਗੱਲ ਕਰੋਗੇ। ਔਰ ਜਿੱਥੇ ਸਰਬੱਤ ਦੇ ਭਲੇ ਦਾ ਸਵਾਲ ਹੈ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਹੈ, ਜਿੱਥੇ ਵੱਖ-ਵੱਖ ਗੱਲਾਂ ਦੱਸਦੀਆਂ ਨੇ ਕਿ ਤੁਸੀਂ ਐਕਸਕਲੂਸਿਵ ਅਪਰੋਚ ਨਹੀਂ ਲੈ ਸਕਦੇ, ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰੀਆਂ ਲੋਕਾਂ ਦੀ ਬਾਣੀ ਹੈ ਅਲੱਗ-ਅਲੱਗ ਲੋਕਾਂ ਦੀ, ਤਾਂ ਇੱਕ ਤਾਂ ਸਾਨੂੰ ਰਾਹ ਦੱਸਦੀ ਹੈ, ਦਰਸਾਉਂਦੀ ਹੈ ਨਾ ਕਿ ਇਕੱਲਾ ਤੁਹਾਡੇ ਕੋਲ ਨਹੀਂ ਹੈ ਲਾਇਸੈਂਸ ਸਿਆਣਪ ਦਾ, ਦਲੇਰੀ ਦਾ, ਬਾਕੀ ਸਾਰੀਆਂ ਚੀਜ਼ਾਂ ਦਾ, ਹੋਰ ਬਹੁਤ ਸਾਰੀ ਮਨੁੱਖਤਾ ਪਈ ਹੈ, ਹੋਰ ਬਹੁਤ ਸਾਰੇ ਲੋਕ ਨੇ ਜਿਹੜੇ ਗੱਲ ਕਰਦੇ ਨੇ, ਉਹਨਾਂ ਨੂੰ ਮਾਨਤਾ ਦੇਣਾ, ਰਿਕੋਗਨਾਈਜ਼ ਕਰਨਾ, ਨਿਸ਼ਾਨਦੇਹੀ ਕਰਨਾ ਤੇ ਫਿਰ ਇੱਕ ਕੋਈ ਏਜੰਡਾ ਲੈ ਕੇ ਅੱਗੇ ਤੁਰਨਾ, ਕੀ ਉਧਰ ਨੂੰ ਤੁਰਿਆ ਜਾ ਸਕਦਾ? ਜੇ ਤੁਰਿਆ ਜਾ ਸਕਦਾ ਤਾਂ welcome ਹੋਏਗਾ ਮੇਰੇ ਖਿਆਲ ਹੈ, ਸਮਾਜ ਵੱਲੋਂ, ਸਾਰੇ ਵੱਲੋਂ ਵੀ ਹੋਣਾ ਚਾਹੀਦਾ ਔਰ ਬਾਕੀ ਵੀ ਹੈ।
ਜੇ ਉਹ ਨਹੀਂ ਤੁਰਿਆ ਜਾਂਦਾ, ਪਰ ਇਹ ਹਾਲ ਬਹੁਤ ਟਫ ਕੰਮ ਹੈ, ਐਡਾ ਸੌਖਾ ਨਹੀਂ ਹੈ ਕਿ ਇਹ ਕਹਿ ਦਿੱਤਾ ਜਾਏ ਕਿ ਚਲੋ ਜੀ ਸ਼ਾਇਦ ਐਵੇਂ ਹੋ ਹੀ ਜਾਏਗਾ। ਹਜੇ ਆਪ ਮੰਥਨ ਕਰਨਾ ਪਏਗਾ ਕਿ ਰੀਅਲੀ ਤੁਸੀਂ ਹੁਣ ਸਟ੍ਰੈਟਜੀਕਲੀ ਰਣਨੀਤਿਕ ਤੌਰ ਤੇ ਜਮਹੂਰੀਅਤ ਵਾਲੇ ਪਾਸੇ ਆ ਗਏ ਹੋ ਜਾਂ ਟੈਕਟੀਕਲੀ ਕੇਵਲ ਜੇ ਫਾਇਦਾ ਹੁੰਦਾ ਹੈ ਤਾਂ ਓਨਾ ਕੁ ਲੈ ਲੈਣਾ ਚਾਹੀਦਾ, ਉਸ ਰਸਤੇ ਇੱਧਰ ਆਏ ਹੋ। ਹਜੇ ਇਹ ਲਾਈਨ ਮੇਰਾ ਖਿਆਲ ਨਾਲ ਤੈਅ ਕਰਨੀ ਹੈ, ਅਜੇ ਤੈਅ ਹੋਈ ਮੈਨੂੰ ਨਹੀਂ ਲੱਗਦਾ ਹੋ ਗਈ ਹੋਵੇ, ਕਿਉਂਕਿ ਆਪਣੀ ਤਾਂ ਕਿਹੜਾ ਗੱਲ ਹੁੰਦੀ ਹੈ ਡਾਇਰੈਕਟ ਤਾਂ ਇੱਕ ਅਲੱਗ ਗੱਲ ਹੈ, ਕੱਲੀ ਤੁਹਾਡੀ ਨਹੀਂ, ਤੁਹਾਡੇ ਨਾਲ ਵਿਚਰਨ ਵਾਲੇ ਸੱਜਣਾਂ ਦੀ, ਆਲੇ ਦੁਆਲੇ ਦੇ ਹੋਰ ਲੋਕਾਂ ਦੀ, ਜਿਹਨੂੰ ਤੁਸੀਂ ਟੀਮ ਬਣਾਓਗੇ ਉਹਨਾਂ ਦੀ, ਇਹਨਾਂ ਦੀ ਸਭ ਦੀ ਇੱਕ ਵਿਚਰਨ ਦਾ ਸਵਾਲ ਹੈ।
ਜੀ
ਨਹੀਂ ਤਾਂ ਤੁਸੀਂ ਲਾਈਨ ਦੇਖੋ, ਦੀਪ ਸਿੱਧੂ ਪਹਿਲਾਂ ਆਇਆ ਸੀਗਾ, ਦੀਪ ਸਿੱਧੂ ਦੀ ਆਰਟੀਕੂਲੇਸ਼ਨ ਬਾਕੀ ਦੇਖਦੇ ਸੀ ਲੋਕ, ਬੋਲਦਾ ਸੀ, ਸਾਰਾ ਕੁਝ ਸੀਗਾ ਕਿਸਾਨ ਅੰਦੋਲਨ ਦੇ ਵਿੱਚ ਵੀ, ਔਰ ਕਿਸਾਨ ਅੰਦੋਲਨ ਡੋਮੀਨੇਟ ਕੀਤਾ ਤੇ ਉਹਨਾਂ ਨੂੰ ਕਿਹਾ ਅਲੱਗ ਸਟੇਜ ਲਾ ਲਓ, ਅਲੱਗ ਸਟੇਜ ਤਾਂ ਨਹੀਂ ਲੱਗੀ। ਫਿਰ ਦੀਪ ਸਿੱਧੂ ਨੇ ਜਿੱਦਣ ਵਾਰਸ ਪੰਜਾਬ ਦੀ ਜਥੇਬੰਦੀ ਬਣਾਈ ਪ੍ਰੈਸ ਕਲੱਬ ਚੰਡੀਗੜ੍ਹ 'ਚ, ਕਿੰਨੇ ਲੋਕ ਸੀ ਨਾਲ? ਦਰਜਨ ਸਵਾ ਦਰਜਨ ਸੀ, ਉਹ ਵਿੱਚ ਵੀ ਕੋਈ ਪ੍ਰੋਮੀਨੈਂਟ ਬੰਦਾ ਨਹੀਂ ਸੀ। ਔਰ ਜਦੋਂ ਫਿਰ ਉਹਨਾਂ ਨੇ ਕਿਹਾ, ਬਾਅਦ ਦੇ ਵਿੱਚ ਚੱਲੀ ਗੱਲ ਵੀ ਸਿਮਰਨਜੀਤ ਮਾਨ ਖੜੇ ਹੋ ਗਏ, ਇਹਨਾਂ ਦੀ ਹਮਾਇਤ ਕਰਾਂਗੇ ਇਸ ਤਰੀਕੇ ਦੀ, ਇਨ ਕੇਸ ਮੌਤ ਹੋ ਜਾਂਦੀ ਹੈ ਤੇ ਉਹਦੇ ਤੋਂ ਬਾਅਦ ਇੱਕ ਇਮੋਸ਼ਨਲ ਮਾਹੌਲ ਪੈਦਾ ਹੋ ਜਾਂਦਾ ਹੈ ਬੇਹੱਦ, ਸਿੱਧੂ ਮੂਸੇਵਾਲਾ ਵੀ ਨਾਲ ਹੋ ਜਾਂਦਾ ਤੇ ਦੀਪ ਸਿੱਧੂ ਵੀ ਹੋ ਜਾਂਦਾ, ਤਾਂ ਮਾਨ ਵਾਲੇ ਪਾਸੇ ਵੀ ਵੋਟ ਉਸ ਲੈਵਲ ਦੇ ਉੱਤੇ ਚੱਲਦੀ ਹੈ। ਉਹ ਵੱਖ-ਵੱਖ ਹਾਲਾਤ ਨੇ, ਕਿਉਂਕਿ ਸਾਡੇ ਕਲਚਰ 'ਚ ਇਹ ਹੈ ਕਿ ਜਿਹਦੀ ਮੌਤ ਹੋ ਜਾਂਦੀ ਹੈ ਜਾਂ ਸ਼ਹਾਦਤ ਕਹੋ ਉਹਨੂੰ, ਵੈਸੇ ਤਾਂ ਮੌਤਾਂ ਹੁੰਦੀਆਂ ਨੇ ਜਨਰਲੀ, ਸ਼ਹਾਦਤ ਦਾ ਆਪਣਾ ਇੱਕ ਕਨਸੈਪਟ ਹੈ, ਆਪਣੀ ਇੱਕ ਪਰਿਭਾਸ਼ਾ ਹੈ, ਉਹਨੂੰ ਲੋਕ ਬਹੁਤ ਹਾਈਐਸਟ ਸਥਾਨ ਦਿੰਦੇ ਨੇ ਪੰਜਾਬ ਦੇ ਵਿੱਚ, ਔਰ ਉਸ ਕਰਕੇ ਉਧਰ ਨੂੰ ਚੱਲ ਪੈਂਦੇ ਨੇ ਇਮੋਸ਼ਨਲ ਹੋ ਕੇ, ਉਹ ਇੱਕ ਗੱਲ ਅਲੱਗ ਹੈਗੀ ਹੈ। ਪਰ ਜਦੋਂ ਨਾਰਮਲ ਪ੍ਰਕਿਰਿਆ ਚੋਂ ਤੁਸੀਂ ਜਾਂਦੇ ਹੋ, ਜਦੋਂ ਡੈਮੋਕ੍ਰੈਟਿਕ ਪੋਲਿਟਿਕਸ ਦੇ ਵਿੱਚੋਂ ਜਾਂਦੇ ਹੋ, ਉਹਦੇ ਲਈ ਬੇਹੱਦ ਲੰਬੇ ਜੀਵਨ ਦੇ ਵਿੱਚ ਤੁਹਾਨੂੰ ਉਹ ਅਰਜਤ ਕਰਨੀ ਪੈਂਦੀ ਹੈ, ਉਹ ਕਮਾਈ ਕਰਨੀ ਪੈਂਦੀ ਹੈ। ਉਸ ਕਮਾਈ ਦੇ ਨਾਲ ਲੋਕ ਲਗਾਤਾਰਤਾ ਦੇ ਵਿੱਚ ਫਿਰ ਤੁਹਾਨੂੰ ਇੱਕ ਉਹ ਰਿਗਾਰਡ ਦਿੰਦੇ ਨੇ ਜਿਹੜਾ ਰਿਗਾਰਡ ਦੇ ਤੁਸੀਂ ਹੱਕਦਾਰ ਹੁੰਦੇ ਹੋ। ਇਹਦੇ ਲਈ ਲੰਮੀ ਰੇਸ ਦਾ ਘੋੜਾ ਹੁੰਦਾ ਔਰ ਚਾਹੀਦਾ ਹੁੰਦਾ, ਔਰ ਲੰਮੀ ਰੇਸ ਦੇ ਲੀਡਰ ਜਿਹੜੇ ਨੇ ਉਸ ਲੈਵਲ ਤੇ ਚਾਹੀਦੇ ਨੇ, ਔਰ ਇਸੇ ਕਰਕੇ ਇਹ ਚੀਜ਼ਾਂ ਮੇਰੇ ਖਿਆਲ ਪੇ ਕਰਨਗੀਆਂ।
ਜੀ
ਜੇ ਉਧਰ ਨੂੰ ਚੱਲੇਗਾ ਸਮਾਜ ਤਾਂ ਪੰਜਾਬ ਦਾ ਵੀ ਭਲਾ ਹੋਏਗਾ ਤੇ ਸਾਰਿਆਂ ਦਾ ਹੀ। ਮੇਰੇ ਖਿਆਲ ਕੋਈ ਵੀ ਲੀਡਰਸ਼ਿਪ ਉਹੀ ਜਿਹੀ ਆ ਜੇ ਦਮਦਾਰ ਤੇ ਪੀਸਫੁਲ ਤੇ ਨਾਲ ਲੈ ਕੇ ਚੱਲਣ ਵਾਲੀ, ਪੰਜਾਬ ਤਲਾਸ਼ ਤਾਂ ਰਿਹਾ ਹੀ ਹੈ ਸਾਰੀ ਗੱਲ ਨੂੰ।
ਦੀਪ ਸਿੱਧੂ ਔਰ ਅੰਮ੍ਰਿਤਪਾਲ ਦੇ ਵਿੱਚ ਇੱਕ ਬੁਨਿਆਦੀ ਫਰਕ ਇਹ ਸੀਗਾ ਕਿ ਅੰਮ੍ਰਿਤਪਾਲ ਜਦੋਂ ਸੀਨ ਤੇ ਪੇਸ਼ ਹੁੰਦਾ ਹੈ ਤਾਂ ਉਹਦਾ ਚਿਹਰਾ ਮੋਹਰਾ ਇਸ ਖਿੱਤੇ ਦੀ ਬਹੁਗਿਣਤੀ ਨਾਲ ਮੈਚ ਕਰਦਾ ਹੈ ਤੇ ਖਾਸ ਤੌਰ ਤੇ ਗਰਮ ਧਾਰਾ ਨੂੰ ਉਹ ਉਸ ਨਜ਼ਰੀਏ ਤੋਂ ਪ੍ਰਤੀਬਿੰਬਿਤ ਹੁੰਦਾ ਹੈ। ਔਰ ਜੇ ਅਸੀਂ ਦੀਪ ਸਿੱਧੂ ਦਾ ਦੇਖੀਏ ਤਾਂ ਉਹਨੂੰ ਬਹੁਤੀ ਸਫਲਤਾ ਨਹੀਂ ਸ਼ੁਰੂ 'ਚ ਮਿਲੀ। ਉਹਨੂੰ ਉਹਨੂੰ ਭਾਵੇਂ ਸ਼ੰਭੂ ਦੇ ਉੱਤੇ ਜਾਂ ਭਾਵੇਂ ਅਸੀਂ ਸਿੰਘੂ ਤੇ ਦੇਖਦੇ ਹਾਂ, ਤੇ ਉਹਨੂੰ ਸੈਪਰੇਸ਼ਨ ਸਹਿਣੀ ਪਈ, ਉਹਦੇ ਵਿੱਚ ਉਹਨੂੰ ਥੋੜਾ ਜਿਹਾ ਵੱਖਰੇ ਹੋ ਕੇ ਚੱਲਣਾ ਪਿਆ, ਕਿਸਾਨੀ ਨੇ ਵੀ ਉਹਨੂੰ ਨੇੜੇ ਨਹੀਂ ਲਾਇਆ, ਉਹਦੇ ਆਪਣੇ ਬੰਦੇ ਵੀ ਕੋਈ ਬਹੁਤ ਜ਼ਿਆਦਾ ਉਹਦੇ ਨਾਲ ਨਹੀਂ ਤੁਰੇ।
ਠੀਕ ਹੈ ਗੱਲ ਤੁਹਾਡੀ, ਉਹਦੇ ਕੋਲ ਵੀ ਮੁਹਾਵਰਾ ਸੀ, ਉਹਦੇ ਕੋਲ ਜ਼ਿਆਦਾ ਤਰਕ ਆਧਾਰਿਤ ਗੱਲ ਸੀਗੀ, ਉਹ ਉਹਦੇ ਕੋਲ ਵੀ ਗੱਲ ਜਿਹੜੀ ਉਹ ਬਹੁਤ ਸਾਰਾ ਉਹਨੇ ਲਿਟਰੇਚਰ ਪੜ੍ਹਿਆ ਸੀਗਾ, ਸਿੱਖ ਇਤਿਹਾਸ ਪੜ੍ਹਿਆ ਸੀ। ਅੰਮ੍ਰਿਤਪਾਲ ਨੇ ਬਕਾਇਦਗੀ ਨਾਲ ਮੈਨੂੰ ਲੱਗਦਾ ਕਿ ਇਹ ਤੇ ਕੰਮ ਕੀਤਾ। ਆਉਣ ਤੋਂ ਪਹਿਲਾਂ ਉਹਨੇ ਵੀ ਆਪਣੀਆਂ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਰੱਖੀਆਂ ਜਿਹੜੀਆਂ ਭੋਲੇ ਮਨ ਨੂੰ, ਬਹੁਤ ਇਨੋਸੈਂਟ ਲੋਕਾਂ ਨੂੰ ਬਹੁਤ ਛੇਤੀ ਅਸਰ ਕਰਦੀਆਂ ਨੇ। ਉਹ ਗੱਲਾਂ ਦੇ ਵਿੱਚ ਦਮ ਹੁੰਦਾ ਹੈ, ਪਰ ਪ੍ਰੈਕਟਿਸ ਦੇ ਵਿੱਚ ਉਹਨਾਂ ਨੂੰ ਤੁਸੀਂ ਬਹੁਤ ਸੌਖਿਆਂ ਅੱਗੇ ਨਹੀਂ ਵਧਾ ਸਕਦੇ ਹੁੰਦੇ। ਹੁਣ ਜਦੋਂ ਉਹੀ ਵਿਅਕਤੀ ਐਮਪੀ ਬਣ ਕੇ ਪੇਸ਼ ਹੋਣਗੇ, ਜੇ ਸਰਕਾਰ ਇਸ ਤਰ੍ਹਾਂ ਦਾ ਮੌਕਾ ਫਰਾਹਮ ਕਰ ਦਿੰਦੀ ਹੈ, ਤਾਂ ਇੱਕ ਬਹੁਤ ਭਾਰੀ ਵੈਕਿਊਮ ਦੇ ਵਿੱਚ ਵਿਚਰਨ ਲੱਗਿਆਂ ਇੱਕ ਈਜ਼ ਤਾਂ ਮਿਲ ਜਾਂਦੀ ਹੈ, ਸੌਖਾਪਣ ਤਾਂ ਹੁੰਦਾ ਹੀ ਹੈ। ਪਰ ਤੁਹਾਡੀ ਗੱਲ ਆਪਣੀ ਜਗ੍ਹਾ ਬਿਲਕੁਲ ਦਰੁਸਤ ਹੈ ਕਿ ਉਹ ਹੁਣ ਅੱਗੇ ਵਧਣ ਲਈ ਏਜੰਡਾ ਕੀ ਰੱਖਣਗੇ ਤੇ ਉਹਨਾਂ ਦੇ ਨਾਲ ਚੱਲਣ ਵਾਲੇ ਕੌਣ ਹੋਣਗੇ ਔਰ ਫਿਰ ਉਹਨਾਂ ਦਾ ਦਾਈਆ ਟੀਚਾ ਕੀ ਹੋਊਗਾ, ਇਹ ਤਿੰਨ ਚਾਰ ਚੀਜ਼ਾਂ ਬੜੀਆਂ ਅਹਿਮ ਰਹਿਣਗੀਆਂ।